ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ LIC ਦਾ ਇੱਕ ਗੋਲਡਨ ਜੁਬਲੀ ਫੰਡ ਹੁੰਦਾ। ਉਸ ਫੰਡ ਦੇ ਤਹਿਤ ਜਿਹੜੇ ਸਮਾਜ ਵਿੱਚ ਸਮਾਜ ਦੀ ਸੇਵਾ ਲਈ ਕੋਈ ਅੱਛਾ ਕੰਮ ਕੀਤਾ ਜਾ ਸਕਦਾ ਹੈ, ਜਿਹੜੀ ਸੁਸਾਇਟੀਜ਼ ਅੱਛਾ ਕੰਮ ਕਰ ਰਹੀ ਹੈ। ਪਿੰਗਲਵਾੜਾ ਸੁਸਾਇਟੀ ਕੀ ਕਰ ਰਹੀ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਇਹ ਕਿਸੇ ਵੀ ਤਰ੍ਹਾਂ ਦੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੈ। ਤੇ ਅਸੀਂ ਸੁਸਾਇਟੀ ਵਿੱਚ LIC ਆਪਣਾ ਵੀ ਯੋਗਦਾਨ ਪਾ ਸਕੇ, ਆਪਣੀ ਸੋਸ਼ਲ ਰਿਸਪੌਂਸਿਬਿਲਟੀ ਪੂਰੀ ਕਰ ਸਕੇ, ਤੇ ਇਸ ਗੋਲਡਨ ਜੁਬਲੀ ਫੰਡ ਦੇ ਤਹਿਤ LIC ਨੇ ਇਹ ਐਂਬੂਲੈਂਸ ਪਿੰਗਲਵਾੜਾ ਨੂੰ ਗਿਫਟ ਕੀਤੀ ਹੈ। ਪਿੰਗਲਵਾੜਾ ਸੁਸਾਇਟੀ ਫੇਮਸ ਹੈ, ਪੂਰੇ ਇੰਡੀਆ 'ਚ ਫੇਮਸ ਹੈ। ਸੋ ਇਸ ਤਰ੍ਹਾਂ ਦੀ ਸੁਸਾਇਟੀਜ਼ ਨੂੰ ਕੰਟਰੀਬਿਊਟ ਕਰਨਾ, ਇਹਨਾਂ ਦੀ ਹੈਲਪ ਕਰਨਾ, ਇਹ ਬਟ ਨੈਚੁਰਲ ਹੈ। I think ਕੋਈ ਵੀ ਅੱਛੀ ਰਿਸਪੌਂਸਿਬਲ ਸੰਸਥਾ।
ਔਰ ਇਸ ਤੋਂ ਇਲਾਵਾ ਹੋਰ ਕਿਹੜੀਆਂ ਸੁਸਾਇਟੀਆਂ ਨੂੰ ਦਿੱਤੀ ਜਾ ਰਹੀ ਹੈ?
ਇਹ ਅਲੱਗ-ਅਲੱਗ ਹੈ, ਪੂਰੇ ਇੰਡੀਆ, ਪੈਨ ਇੰਡੀਆ ਹੈ, ਅਲੱਗ-ਅਲੱਗ ਸੁਸਾਇਟੀਜ਼ ਅਕ੍ਰੋਸ ਦੀ ਕੰਟਰੀ ਹੈ। ਮੇਰੇ ਕੋਲ ਇਸ ਟਾਈਮ ਉਹ ਆਂਕੜੇ ਤਾਂ ਨਹੀਂ ਹੈ, ਬਟ ਯੈਸ, ਇਸ ਫੰਡ ਚੋਂ ਕਈ ਜਗ੍ਹਾ ਬਹੁਤ ਅੱਛੇ ਅੱਛੇ ਪ੍ਰੋਜੈਕਟਸ LIC ਨੇ ਸਪਾਂਸਰ ਕੀਤੇ।
ਇਹ ਜਿਹੜੀ LIC ਗੱਡੀ ਇਹ ਕਿਸ ਕੰਮ ਲਈ ਲਾਈ ਜਾਏਗੀ?
ਇਹ ਤਾਂ ਇਹਨਾਂ ਨੇ ਡਿਸਾਈਡ ਕਰਨਾ। ਮੈਂ ਕਹਿਣਾ ਮੇਨ ਕੰਮ ਇਹ ਹੈ ਸਮਾਜ ਦਾ ਵੈਲਫੇਅਰ, ਸਮਾਜ ਦਾ ਭਲਾ।
ਹੋਰ ਵੀ ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਸੇਵਾ ਕਰੋ, ਰੱਬ ਤੇ ਵਿਸ਼ਵਾਸ ਰੱਖੋ ਐਂਡ ਆਪਣੇ ਕਰਮ ਅੱਛੀ ਤਰ੍ਹਾਂ ਕਰੋ। ਇਸ ਜਗ੍ਹਾ ਬੈਠ ਕੇ ਮੇਰੇ ਖਿਆਲ ਨਾਲ ਇਸ ਤੋਂ ਵੱਡਾ ਹੋਰ ਕੋਈ ਮੈਸੇਜ ਨਹੀਂ ਦਿੱਤਾ ਜਾ ਸਕਦਾ। ਮੈਂ ਬਹੁਤ ਐਕਚੁਅਲੀ ਇਸ ਟਾਈਮ ਮੈਂ ਬਹੁਤ ਇਮੋਸ਼ਨਲ ਹਾਂ। ਮੇਰੇ ਮਤਲਬ ਨਾ ਇੱਕ ਜ਼ਿੰਦਗੀ ਦਾ ਇੱਕ ਜਦੋਂ ਤੋਂ ਵੱਡੇ ਪਲੇ ਇੱਕ ਇੱਛਾ ਸੀਗੀ ਵੀ ਇਸ ਤਰ੍ਹਾਂ ਦੀ ਸੁਸਾਇਟੀ ਜਿਹਦੇ ਭਗਤ ਪੂਰਨ ਸਿੰਘ ਹੋਣੀ ਜਦੋਂ ਉਹ ਸੀਗੇ ਦਰਬਾਰ ਸਾਹਿਬ ਦੇ ਬਾਹਰ, ਉਹਨਾਂ ਨੂੰ ਦੇਖੀਦਾ ਸੀਗਾ। ਡਾਕਟਰ ਇੰਦਰਜੀਤ ਸਿੰਘ ਬਾਰੇ ਵੀ ਬਹੁਤ ਸੁਣਿਆ। ਅੱਜ ਮੈਂ ਡਾਕਟਰ ਇੰਦਰਜੀਤ ਸਿੰਘ ਦੇ ਨਾਲ ਬੈਠਾ, ਮੇਰੇ ਲਈ ਇਸ ਤੋਂ ਵੱਡੀ ਕੋਈ ਗੌਰਵ ਵਾਲੀ ਕੋਈ ਅਵਾਰਡ, ਕੋਈ ਇਸ ਤੋਂ ਵੱਡਾ ਕੁਝ ਨਹੀਂ ਮੇਰੇ ਲਈ। ਮੇਰੇ ਤਾਂ ਬਹੁਤ ਅੱਜ ਭਾਗ ਖੁੱਲ ਗਏ, ਤਾਂ ਹੋਰ ਕੁਝ ਮੈਂ ਕਹਿ ਨਹੀਂ ਸਕਦਾ। Thank you.
LIC the golden jubilee ਤੇ ਮੈਂ LIC ਦੇ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਇੱਥੇ ਕੰਮ ਕਰਦੇ ਆ, ਉਹਨਾਂ ਨੂੰ ਵਧਾਈ ਦਿੰਦੀ ਹਾਂ। ਔਰ ਬੜੀ ਚੰਗੀ ਗੱਲ ਹੈ ਕਿ ਸਮਾਜ ਸੇਵਾ ਦਾ ਇਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ। ਪਰ ਮੈਨੂੰ ਨਹੀਂ ਅਜੇ ਵੀ ਲੱਗਦਾ ਕਿ ਇਹਨਾਂ ਨੂੰ ਸਾਰਿਆਂ ਨੂੰ ਇਹ ਨਹੀਂ ਪਤਾ ਵੀ ਪਿੰਗਲਵਾੜਾ ਸੰਸਥਾ 'ਚ ਕੀ ਕੀ ਕੰਮ ਹੋ ਰਿਹਾ। ਇੰਨਾ ਹੀ ਸਮਝਦੇ ਆ ਵੀ ਇੱਥੇ ਮਰੀਜ਼ਾਂ ਦੀ ਸੰਭਾਲ ਹੁੰਦੀ ਹੈ, ਪਰ ਇੱਥੇ ਇਕੱਲੇ ਮਰੀਜ਼ਾਂ ਦੀ ਸੰਭਾਲ ਨਹੀਂ ਹੁੰਦੀ। ਇੱਥੇ ਰਿਹੈਬਿਲਿਟੇਸ਼ਨ ਦਾ ਬਹੁਤ ਵੱਡਾ ਕੰਮ ਹੋ ਰਿਹਾ ਪਿੰਗਲਵਾੜਾ ਸੰਸਥਾ ਦੇ ਵਿੱਚ। ਇੱਥੇ ਐਜੂਕੇਸ਼ਨ 'ਤੇ ਕੰਮ ਹੋ ਰਿਹਾ, ਐਨਵਾਇਰਮੈਂਟ 'ਤੇ ਕੰਮ ਹੋ ਰਿਹਾ ਅਤੇ ਸਭ ਤੋਂ ਵੱਡੀ ਗੱਲ ਜ਼ੀਰੋ ਬਜਟ ਨੈਚੁਰਲ ਫਾਰਮਿੰਗ ਦੀ ਗੱਲ ਕਰ ਰਹੇ ਹਾਂ ਪਿੰਗਲਵਾੜਾ ਸੰਸਥਾ, ਜਦੋਂ ਕਿ ਬਹੁਤ ਸਾਰੇ ਲੋਕ ਜਿਹੜੇ ਹੈ ਵਾਟਰ ਪੋਲਿਊਸ਼ਨ ਨਾਲ ਅਤੇ ਹੋਰ ਪੋਲਿਊਸ਼ਨ ਦੇ ਨਾਲ ਕੈਂਸਰ ਨਾਲ ਸਫਰ ਕਰ ਰਹੇ ਆ। ਪੈਸਟੀਸਾਈਡਸ ਵਾਲੇ ਜਿਹੜੀ ਖੁਰਾਕ ਖਾ ਰਹੇ ਸਾਰੇ ਜਣੇ, ਉਹਨਾਂ ਨਾਲ ਕੈਂਸਰ ਬਹੁਤ ਫੈਲ ਰਿਹਾ, ਮੰਦਬੁੱਧੀ ਬੱਚੇ ਬਹੁਤ ਪੈਦਾ ਹੋ ਰਹੇ ਨੇ। ਸਾਨੂੰ ਇਹ ਖਿਆਲ ਉਦੋਂ ਆਇਆ ਜਦੋਂ ਸਾਡੇ ਪਿੰਗਲਵਾੜਾ ਸੰਸਥਾ ਵਿੱਚ ਮੰਦਬੁੱਧੀ ਬੱਚਿਆਂ ਦੀ ਗਿਣਤੀ ਬਹੁਤ ਵੱਧ ਗਈ ਹੈ। ਲੋਕੀ ਆਪਣੇ ਬੱਚਿਆਂ ਨੂੰ, ਪਿਆਰ ਵੀ ਘੱਟ ਗਿਆ ਸੰਸਾਰ ਦੇ ਵਿੱਚ, ਆਪਣੇ ਬੱਚਿਆਂ ਨੂੰ, ਇਹੋ ਜਿਹੇ ਬੱਚਿਆਂ ਨੂੰ ਦਰਬਾਰ ਸਾਹਿਬ ਪਰਿਕਰਮਾ ਸੁੱਟ ਜਾਂਦੇ, ਕੋਈ ਪਿੰਗਲਵਾੜੇ ਦੇ ਬਾਹਰ ਹੀ ਸੁੱਟ ਜਾਂਦੇ ਆ। ਤਾਂ ਇਹ ਜ਼ਰੂਰੀ ਹੈ ਕਿ ਜਿਹੜੀ ਸੇਵਾ ਦੀ ਜਿਹੜੀ ਗੱਲ ਹੈ, ਜਿਹੜੀ ਪਿਆਰ ਦੀ ਗੱਲ ਹੈ, ਉਹ ਫੈਲਣੀ ਚਾਹੀਦੀ ਹੈ। ਹੁਣ ਸਾਡੇ ਤਾਂ ਪਿੰਗਲਵਾੜਾ ਸੰਸਥਾ ਨੇ ਆਰਟੀਫਿਸ਼ੀਅਲ ਲਿੰਬਸ ਵੀ ਲਾਏ ਜਾਂਦੇ ਆ, ਜਿਨ੍ਹਾਂ ਦੇ ਕੱਟੇ ਹੁੰਦੇ ਆ ਲੱਤਾਂ ਬਾਹਾਂ। ਤੁਹਾਡੀ ਫੋਰ your knowledge ਕਿ ਅਸੀਂ ਫ੍ਰੀ ਲਗਾਉਂਦੇ ਹਾਂ, ਕੋਈ ਪੈਸਾ ਨਹੀਂ। ਔਰ ਮੈਂ ਅੱਜ ਕੱਲ੍ਹ ਇੱਕ ਐਗਜ਼ਾਮਪਲ ਸੈੱਟ ਕੀਤੀ, ਪਿੰਗਲਵਾੜੇ ਨੇ ਇੱਕ ਐਗਜ਼ਾਮਪਲ ਸੈੱਟ ਕਰਤੀ ਹੈ ਸਾਡੀ ਸੰਸਥਾ ਨੇ। ਦਿੱਲੀ ਮਾਡਲ, ਦਿੱਲੀ ਮਾਡਲ ਸਾਰੇ ਗੱਲ ਕਰਦੇ ਆ, ਪਰ ਦਿੱਲੀ ਮਾਡਲ ਦੇ ਪੱਖ ਪੱਲੇ ਨਹੀਂ ਹੈਗਾ। ਉਹ ਗੱਲਾਂ ਬਹੁਤੀਆਂ ਕਰਦੇ, ਕੰਮ ਘੱਟ ਕਰਦੇ ਆ। ਪਰ ਪਿੰਗਲਵਾੜਾ ਸੰਸਥਾ ਗੱਲਾਂ ਘੱਟ ਕਰਦਾ, ਕੰਮ ਜ਼ਿਆਦਾ ਕਰਦਾ। ਜਿਹੜਾ ਮਾਡਲ ਹੈ ਸਰਕਾਰ ਕੋਲ, ਉਹ ਇਹ ਹੈ ਵੀ ਉਹਨਾਂ ਕੋਲ ਵੀ ਪੈਸੇ ਜਿਹੜੇ ਨੇ ਲੋਕਾਂ ਦੇ ਆਉਂਦੇ ਆ, ਉਹ ਟੈਕਸ ਦੇ ਰੂਪ 'ਚ ਆਉਂਦੇ ਆ, ਸਾਡੇ ਕੋਲ ਡੋਨੇਸ਼ਨ ਦੇ ਰੂਪ 'ਚ ਆਉਂਦੇ ਆ। ਪਰ ਪਿੰਗਲਵਾੜਾ ਸੰਸਥਾ ਕਿਤਾਬਾਂ ਵੀ ਫ੍ਰੀ ਵੰਡਦੀ ਹੈ, ਸਕੂਲ ਵੀ ਫ੍ਰੀ ਨੇ, ਕੋਈ ਪੈਸਾ ਨਹੀਂ ਲੱਗਦਾ, ਲੱਤਾਂ ਬਾਹਾਂ ਵੀ ਫ੍ਰੀ ਲੱਗਦੀਆਂ ਨੇ, ਬੱਚਿਆਂ ਨੂੰ ਪੜ੍ਹਾਇਆ ਵੀ ਜਾਂਦਾ ਫ੍ਰੀ, ਸਕੂਲ ਵੀ ਫ੍ਰੀ ਨੇ, ਡੈਫ ਬੱਚਿਆਂ ਦਾ ਸਕੂਲ ਫ੍ਰੀ ਹੈ। ਔਰ ਇਸ ਲੈਵਲ ਦਾ ਬੱਚਿਆਂ ਦਾ, ਡੈਫ ਬੱਚਿਆਂ ਦਾ ਸਕੂਲ ਹੈ ਕਿ ਸਾਡੇ ਕੋਲ ਚੇਨਈ ਤੋਂ, ਦਿੱਲੀ ਤੋਂ ਬੱਚੇ ਇੰਟਰਨਸ਼ਿਪ ਕਰਨ ਭੇਜਦੇ ਆ ਰੈਪੂਟੇਸ਼ਨ ਕੌਂਸਲ ਆਫ ਇੰਡੀਆ ਵਾਲੇ। ਫਿਰ ਸਪਾਈਨਲ ਕੋਰਡ ਇੰਜਰੀ ਦੇ ਜਿਹੜੇ ਪੇਸ਼ੈਂਟ ਆ, ਉਹਨਾਂ ਨੂੰ ਰਿਹੈਬਲੀਟੇਟ ਕਰੀਦਾ। ਤਾਂ ਜਿੰਨਾ ਇਲਾਜ ਪਿੰਗਲਵਾੜਾ ਸੰਸਥਾ ਵਿੱਚ ਲਵਾਰਸ ਲੋਕਾਂ ਦਾ ਹੋ ਰਿਹਾ, ਇੰਨਾ ਘਰ 'ਚ ਵੀ ਨਹੀਂ ਹੁੰਦਾ। ਡਾਇਬਟਿਕ ਪੇਸ਼ੈਂਟਸ ਦਾ ਵੱਖਰਾ, ਕੋਈ ਹੈਮੀਪਲੀਜੀਆ ਵਾਲੇ ਉਹਨਾਂ ਨੂੰ ਫਿਜ਼ੀਓਥੈਰੇਪੀ ਸੈਂਟਰ ਹੈ ਸਾਡੇ ਕੋਲ। ਇਸ ਤਰ੍ਹਾਂ ਜਿੰਨਾ ਵੀ ਕਿਸੇ ਦਾ ਵਧੀਆ ਤੋਂ ਵਧੀਆ ਇਲਾਜ ਹੋ ਸਕਦਾ। ਫਿਰ ਬੱਚੇ ਸਾਡੇ ਕੋਲ ਪਹਿਲਾਂ ਨੋਰਮਲ ਬੱਚੇ ਬਹੁਤ ਸੀਗੇ, ਤੁਹਾਡੇ ਸਾਹਮਣੇ ਵੀ ਨੇ ਦੋ ਬੱਚੇ, ਇੱਕ ਵੱਡਾ ਅਤੇ ਇੱਕ ਛੋਟਾ ਹੈਗਾ, ਜਿਹੜਾ ਹੁਣ ਮਲਟੀਮੀਡੀਆ ਦਾ ਕੰਮ ਕਰ ਰਹੇ ਨੇ। ਇਹ ਸਾਡਾ ਬੱਚਾ ਬਬਲੂ ਇੱਥੇ ਕੰਮ ਕਰ ਰਿਹਾ ਦਰਬਾਰ ਸਾਹਿਬ ਅਤੇ ਨਾਲ LIC ਦਾ ਐਡੀਸ਼ਨਲ ਕੰਮ ਕਰਦਾ। ਤਾਂ ਸਾਡੇ ਬੱਚੇ ਜਿਹੜੇ ਨੇ ਪੋਸਟ ਗ੍ਰੈਜੂਏਸ਼ਨ ਤੱਕ ਪੜ੍ਹ ਵੀ ਗਏ ਨੇ, ਬੜੀਆਂ ਬੜੀਆਂ ਅੱਛੀਆਂ ਨੌਕਰੀਆਂ 'ਤੇ। ਕਈ ਡੈਫ ਬੱਚੇ ਸਾਡੇ ਸਕੂਲ ਤੋਂ ਪੜ੍ਹ ਕੇ ਉਹ ਵੀ ਨੌਕਰੀਆਂ 'ਚ ਲੱਗੇ। ਇਸ ਤਰ੍ਹਾਂ ਜਿਹੜੇ ਸਪਾਈਨਲ ਕੋਰਡ ਇੰਜਰੀ ਵਾਲੇ ਨੇ, ਉਹਨਾਂ ਨੂੰ ਰਿਹੈਬਲੀਟੇਟ ਕਰੀਦਾ ਅਸੀਂ। ਫਿਰ ਉਹਨਾਂ ਨੂੰ ਰਿਹੈਬਲੀਟੇਟ ਕਰਨ ਵਾਸਤੇ ਪਿੰਗਲਵਾੜਾ ਸੰਸਥਾ ਵਿੱਚ ਅਸੀਂ ਬੇਕਰੀ ਲਗਾਈ, ਤਾਂ ਕਿ ਜਿਹੜੇ ਬਾਹਰੋਂ ਦੋ ਚਾਰ ਬੰਦੇ ਦਾਖਲ ਕਰੀਦੇ ਹੈ, ਉਹਨਾਂ ਨੂੰ ਟ੍ਰੇਨ ਕਰੀਦੇ ਸਪਾਈਨਲ ਕੋਰਡ ਇੰਜਰੀ ਵਾਲਿਆਂ ਨੂੰ, ਅਤੇ ਉਹਨਾਂ ਨੂੰ ਨਾਲ ਬੇਕਰੀ ਦਾ ਕੰਮ ਸਿਖਾਈਦਾ, ਤਾਂ ਕਿ ਘਰ ਜਾ ਕੇ ਆਪਣੇ ਜੋਗੇ ਹੋ ਜਾਣ। ਇਹ ਮੈਂ ਤਾਂ ਸਾਰੀਆਂ ਗੱਲਾਂ ਦੱਸ ਰਹੀ ਕਿ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਕਿ ਪਿੰਗਲਵਾੜਾ ਸੰਸਥਾ ਕੀ ਕੀ ਕੰਮ ਕਰ ਰਿਹਾ। ਇੱਕ ਇਹ ਸਿਰਫ ਇੰਨਾ ਮਰੀਜ਼ ਹੀ ਸਾਹਮਣੇ ਸਾਡਾ ਕੰਮ ਨਹੀਂ ਹੈਗਾ, ਵਾਤਾਵਰਨ ਦਾ ਭਗਤ ਜੀ 27 ਤੋਂ ਕੰਮ ਕਰ ਰਹੇ ਆ, ਪਾਣੀ 'ਤੇ ਕੰਮ ਕਰ ਰਹੇ, ਹਵਾ ਖਰਾਬ ਹੋ ਰਹੀ ਉਹਦੇ 'ਤੇ ਕੰਮ ਕਰ ਰਹੇ। ਤੋ ਇਹ ਪਿੰਗਲਵਾੜਾ ਸੰਸਥਾ ਇਸ ਜਨਰੇਸ਼ਨ ਲਈ ਨਹੀਂ, ਕਮਿੰਗ ਜਨਰੇਸ਼ਨਸ ਲਈ ਵੀ ਪੂਰੀ ਚਿੰਤਾਤੁਰ ਹੈ ਵੀ ਸਾਡੇ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ, ਨਾ ਉਹਨਾਂ ਕੋਲ ਸਾਫ਼ ਹਵਾ, ਨਾ ਉਹਨਾਂ ਨੂੰ ਸਾਫ਼ ਪਾਣੀ, ਨਾ ਉਹਨਾਂ ਕੋਲ ਸਾਫ਼ ਧਰਤੀ। ਧਰਤੀ ਅਸੀਂ ਪੈਸਟੀਸਾਈਡ ਪਾ ਕੇ ਖਰਾਬ ਕਰਤੀ, ਪਾਣੀ ਅਸੀਂ ਰਹਿਣ ਹੀ ਨਹੀਂ ਦਿੱਤਾ ਕੋਈ ਪੀਣ ਵਾਸਤੇ। ਜਿਹੜਾ ਗਰਾਊਂਡ ਵਾਟਰ ਹੈ, ਉਹ ਥਾਂ ਥਾਂ ਫੈਕਟਰੀਆਂ ਵਾਲਿਆਂ ਨੇ ਪਾਣੀ ਜਿਹੜਾ ਧਰਤੀ 'ਚ ਪਾਇਆ ਹੋਇਆ। ਹੁਣ ਗਰਾਊਂਡ ਵਾਟਰ ਵੀ ਨਹੀਂ ਸਾਡੇ ਕੋਲ ਰਹਿਣਾ ਤਾਂ ਫਿਰ ਰਹਿਣਾ ਕੀ ਹੈ? ਦਰਿਆ ਪਹਿਲਾਂ ਹੀ ਖਤਮ। ਤੇ ਮੈਨੂੰ ਸਮਝ ਨਹੀਂ ਆਉਂਦੀ, ਇੱਥੇ ਸਾਰੇ ਪੜ੍ਹੇ ਲਿਖੇ ਬੈਠੇ ਹੋ, ਸਾਰਿਆਂ ਨੂੰ ਤਹੱਈਆ ਕਰ ਲੈਣਾ ਚਾਹੀਦਾ ਹੈ ਕਿ ਅਸੀਂ ਜਿੱਥੇ ਵੀ ਪਾਣੀ ਕੋਈ ਗੰਦਾ ਕਰ ਰਿਹਾ, ਚਾਹੇ ਉਹ ਦਰਿਆ ਦਾ ਕਰ ਰਿਹਾ, ਚਾਹੇ ਗਰਾਊਂਡ ਵਾਟਰ ਕਰ ਰਿਹਾ, ਸਾਨੂੰ ਉਹਦੇ ਲਈ ਪ੍ਰੋਟੈਸਟ ਕਰਨਾ ਚਾਹੀਦਾ ਅਤੇ ਸਰਕਾਰਾਂ ਨੂੰ ਕਹਿਣਾ ਚਾਹੀਦਾ ਵੀ ਤੁਸੀਂ ਆਪਣੀ ਜਿਹੜੀ ਹੈ ਤਾਣ ਲਾ ਦਿਓ, ਤਾਂ ਕਿ ਸਾਨੂੰ ਘੱਟੋ ਘੱਟ ਸਾਫ਼ ਹਵਾ, ਪਾਣੀ, ਧਰਤੀ ਜੋ ਕੁਦਰਤ ਨੇ ਦਿੱਤਾ ਉਹ ਤਾਂ ਸਾਨੂੰ ਮਿਲੇ। ਅਤੇ ਕਮਿੰਗ ਜਨਰੇਸ਼ਨ ਦਾ ਵੀ ਫਿਕਰ ਕਰਨਾ, ਤੁਸੀਂ ਬੱਚਿਆਂ ਵਾਲੇ ਹੋ ਸਾਰੇ। ਆਮ ਤੌਰ 'ਤੇ ਮੇਰੀ ਭਗਤ ਜੀ ਨਾਲ ਇਹ ਗੱਲ ਹੁੰਦੀ ਸੀ ਕਿ ਜਿਹੜੇ ਬੱਚਿਆਂ ਵਾਲੇ ਨੇ ਉਹਨਾਂ ਨੂੰ ਬੱਚਿਆਂ ਦਾ ਕੋਈ ਫਿਕਰ ਨਹੀਂ, ਅਤੇ ਭਗਤ ਜੀ ਜਿਹਦਾ ਕੋਈ ਬੱਚਾ ਨਹੀਂ ਪੈਦਾ ਕੀਤਾ, ਉਹਨੂੰ ਸਾਰੀ ਦੁਨੀਆ ਦੇ ਬੱਚਿਆਂ ਦਾ ਫਿਕਰ ਹੈ। ਤੋ ਇਸ ਕਰਕੇ ਸਾਡੇ ਜਿਹੜੇ ਸੰਸਕਾਰ ਨੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦਿੱਤਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਾਨੂੰ ਮਿਲਾਵਟ ਕਰਨ ਲੱਗਿਆਂ ਵੀ ਸ਼ਰਮ ਆਉਣੀ ਚਾਹੀਦੀ ਹੈ, ਸਾਨੂੰ ਕਿਸੇ ਗਰੀਬ ਨੂੰ ਤੰਗ ਕਰਨ ਲੱਗਿਆਂ ਵੀ ਸ਼ਰਮ ਆਉਣੀ ਚਾਹੀਦੀ ਹੈ। ਸਾਨੂੰ ਆਪਣੇ ਦੇਸ਼ ਵਿੱਚ ਘੱਟੋ ਘੱਟ ਸਾਡਾ VIP culture ਖਤਮ ਹੋਣਾ ਚਾਹੀਦਾ, ਕਿਉਂਕਿ ਸਾਡੇ ਜਿਹੜੇ ਦਿਮਾਗਾਂ ਵਿੱਚ ਅਜੇ ਵੀ ਅਸੀਂ ਇੰਨੇ ਦੇਰ ਗੁਲਾਮ ਰਹੇ ਹਾਂ ਨਾ, ਗੁਲਾਮੀ ਨਿਕਲੀ ਨਹੀਂ ਹੈ ਸਾਡੇ ਦੇਸ਼ ਵਿੱਚੋਂ। ਮੈਂ ਜੋ ਅਨੁਭਵ ਕਰਦੀ ਹਾਂ, ਰੋਜ਼ ਦੇਖਦੀ ਹਾਂ, ਅੱਗੇ ਤਾਂ ਲੋਕੀ ਲੀਡਰਾਂ ਪਿੱਛੇ ਫਿਰਦੇ ਸੀ, ਹੁਣ ਤਾਂ ਲੀਡਰਾਂ ਦੀ ਐਡੀ ਮਤਲਬ ਬਦਨਾਮੀ ਹੋ ਗਈ, ਉਹਨਾਂ ਪਿੱਛੇ ਘੱਟ ਫਿਰਦੇ ਆ। ਇਸ ਕਰਕੇ ਜਿਹੜਾ VIP culture ਸਾਨੂੰ ਆਪਣੇ ਦੇਸ਼ ਵਿੱਚ ਸਭ ਦੀ ਇੱਜ਼ਤ ਕਰੋ, ਪਰ ਸਾਨੂੰ VIP culture ਨਹੀਂ ਹੋਣਾ ਚਾਹੀਦਾ। ਸਾਡੇ ਦਿਮਾਗ ਆਜ਼ਾਦ ਹੋ ਜਾਣੇ ਚਾਹੀਦੇ। ਆਜ਼ਾਦੀ ਸਾਨੂੰ ਮਿਲਿਆ 76 ਸਾਲ ਹੋ ਗਏ। ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਭਗਤ ਪੂਰਨ ਸਿੰਘ ਜੀ ਦੇ ਜੋ ਸੁਨੇਹੇ ਨੇ ਉਹੀ ਮੈਂ ਦੇ ਰਹੀ ਹਾਂ, ਮੇਰੇ ਕੋਲ ਕੁਛ ਨਹੀਂ ਹੈਗਾ। ਜੋ ਉਹਨਾਂ ਨੇ ਮੈਨੂੰ ਸਮਝਾਇਆ ਉਹ ਮੈਂ ਤੁਹਾਨੂੰ ਅਗਾਂਹ ਦੱਸ ਰਹੀ ਹਾਂ। ਅਰੇ ਜ਼ਰੂਰੀ ਹੈ ਦੇਸ਼ ਨੂੰ ਬਚਾਉਣ ਵਾਸਤੇ, ਦੁਨੀਆ ਨੂੰ ਬਚਾਉਣ ਵਾਸਤੇ ਕਿ ਅਸੀਂ ਸਾਰੇ ਜਿਹੜੇ ਨੇ ਆਪਣੇ ਆਪਣਾ ਫਰਜ਼ ਪਛਾਣੀਏ ਅਤੇ ਦੇਸ਼ ਅਤੇ ਕੌਮ ਦੀ ਸੇਵਾ ਕਰੀਏ। ਜਿਹੜੇ ਆਪਣੇ ਤੋਂ ਕਮਜ਼ੋਰ ਨੇ, ਉਹ ਜੋ ਨਾਨਕ ਸਾਡਾ ਇਨਸੀਗਨੀਆ ਹੈ ਜੀ, ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆ ਸਿਉ ਕੈ ਰੀਸ। ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਉਹਦੀ ਮਿਹਰ ਹੋਏਗੀ ਜੇ ਅਸੀਂ ਆਪਣਾ ਸੱਚਾ ਸੁੱਚਾ ਜੀਵਨ ਬਤੀਤ ਕਰਾਂਗੇ, ਆਪਣੇ ਤੋਂ ਕਮਜ਼ੋਰ ਦਾ ਭਲਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।